ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਅਜਿਹੀ ਮੌਤ ਜੋ ਕਿ ਹਰ ਮਾਪਿਓ ਨੂੰ ਸੋਚਣ ਤੇ ਮਜਬੂਰ ਕਰੇਗੀ। ਪੜ੍ਹਾਈ ਦੀ ਪਰੇਸ਼ਾਨੀ ਨੂੰ ਲੈ ਕੇ ਇੱਕ 20 ਸਾਲਾ ਲੜਕੇ ਦੀ ਟ੍ਰੇਨ ਦੀ ਲਪੇਟ ਦੇ ਵਿੱਚ ਆਉਣ ਕਰਕੇ ਮੌਤ ਹੋ ਗਈ। ਇਹ ਘਟਨਾ ਜੈਤੋ ਕੋਟਕਪੁਰਾ ਰੋਡ ਤੇ ਰੇਲਵੇ ਟਰੈਕ ਤੇ ਵਾਪਰੀ ਦੱਸੀ ਜਾ ਰਹੀ ਹੈ। ਇਸ ਮੌਕੇ ਤੇ ਜੈਤੋ ਜੀਆਰਪੀ ਇੰਚਾਰਜ ਨੇ ਦੱਸਿਆ ਕਿ ਜੈਤੋ ਰੇਲਵੇ ਸਟੇਸ਼ਨ ਮਾਸਟਰ ਨੇ ਸੂਚਨਾ ਦਿੱਤੀ ਤਾਂ ਤੁਰੰਤ ਜਾ ਕੇ ਦੇਖਿਆ ਤਾਂ 20 ਸਾਲਾਂ ਲੜਕੇ ਦੀ ਟ੍ਰੇਨ ਦੇ ਵਿੱਚ ਲਪੇਟ ਆਉਣ ਕਰਕੇ ਮੌਤ ਹੋ ਚੁੱਕੀ ਸੀ, ਜੋ ਕਿ ਪਰਿਵਾਰਕ ਮੈਂਬਰਾਂ ਦੇ ਦੱਸਣ ਮੁਤਾਬਿਕ ਇਹ ਲੜਕਾ ਪੜ੍ਹਾਈ ਕਾਰਨ ਪਰੇਸ਼ਾਨ ਰਹਿੰਦਾ ਸੀ, ਜਿਸ ਦੀ ਪਹਿਚਾਣ ਪਿੰਡ ਅਜਿਤ ਗਿੱਲ ਵਜੋਂ ਹੋਈ ਹੈ। ਸੋ ਨੌਜਵਾਨ ਦੀ ਹੋਈ ਹੈ ਮੌਤ, ਪੜ੍ਹਾਈ ਦੀ ਪਰੇਸ਼ਾਨੀ ਦੇ ਚਲਦਿਆਂ ਮੌਤ ਹੋਈ ਹੈ। 20 ਸਾਲਾਂ ਇਹ ਨੌਜਵਾਨ ਜੋ ਕਿ ਪੜ੍ਹਾਈ ਕਰਕੇ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦਾ ਸੀ, ਇਹਨਾਂ ਦੇ ਮਾਪਿਆਂ ਵੱਲੋਂ ਕਿਹਾ ਗਿਆ। ਸੋ ਜੈਤੋ ਕੋਟਕਪੁਰਾ ਰੋਡ ਤੇ ਰੇਲਵੇ ਟਰੈਕ ਤੇ ਇਹ ਦਰਦਨਾਕ ਘਟਨਾ ਵਾਪਰੀ ਹੈ।
ਵੀਰੇ, ਸਾਨੂੰ ਸਾਡੇ ਐਮਰਜੈਂਸੀ ਨੰਬਰ ਤੇ ਇੱਕ ਸੂਚਨਾ ਮਿਲੀ ਸੀ ਚੜ੍ਹਦੀ ਕਲਾ ਵੈਲਫੇਅਰ ਸੇਵਾ ਸੁਸਾਇਟੀ ਦੇ ਕਿ 19 ਨੰਬਰ ਫਾਟਕ ਦੇ ਨਾਲ 100 ਕੁ ਮੀਟਰ, 150 ਦੀ ਮੀਟਰ ਦੀ ਦੂਰੀ ਤੇ ਇੱਕ ਨੌਜਵਾਨ ਟ੍ਰੇਨ ਦੀ ਲਪੇਟ ਵਿੱਚ ਆ ਗਿਆ ਪਿੱਲਾ ਨੰਬਰ 327 ਦੇ ਨਜ਼ਦੀਕ, ਜਿਹਨੂੰ ਤੁਰੰਤ ਹੀ ਸਾਡੀ ਟੀਮ ਦੇ ਸਮੇਤ ਪਹੁੰਚੇ ਸਤੀਸ਼ ਮੀਤ ਸਿੰਘ ਮੀਤਾ ਜੀ, ਸਤੀਸ਼ ਕੁਮਾਰ ਜੀ, ਬੱਮੂ ਅਲੜਾ ਤੇ ਗੋਰਾ ਜੀ। ਉਹ ਪਤਾ ਲੱਗਿਆ ਕਿ ਟ੍ਰੇਨ ਦੀ ਲਪੇਟ ਕਾਰਨ ਬੰਦੇ ਦਾ ਧੜ ਅਲੱਗ, ਲੱਤਾਂ ਅਲੱਗ ਤੇ ਸਿਰ ਅਲੱਗ ਪਿਆ ਹੋਇਆ। ਤੇ ਰੇਲਵੇ ਇੰਚਾਰਜ ਚੌਂਕ ਗੁਰਮੀਤ ਸਿੰਘ ਦੀ ਮੌਜੂਦਗੀ ਵਿੱਚ ਅਸੀਂ ਚੁੱਕ ਕੇ ਸਿਵਲ ਹਸਪਤਾਲ ਲੈ ਆਏ ਹਾਂ। ਅੱਗੇ ਜੋ ਵੀ ਤਫਤੀਸ਼ ਬਣੂਗੀ, ਰੇਲਵੇ ਇੰਚਾਰਜ ਜੀ ਪ੍ਰਸ਼ਾਸਨ ਦੇ ਕੋਲ ਸਪੁਰਦ ਕਰ ਦੇਣਗੇ।
ਇਹ ਅੱਜ ਸਵੇਰ ਸਾਨੂੰ ਸਟੇਸ਼ਨ ਮਾਸਟਰ ਜੈਤੋ ਨੇ ਇਤਲਾਹ ਦਿੱਤੀ ਸੀ, ਇੱਕ ਡੈੱਡ ਬੋਡੀ ਪਈ ਆ, ਡਰਾਈਵਰ ਨੇ ਦੱਸਿਆ, ਟ੍ਰੇਨ ਨੰਬਰ 14623 ਛਿੰਦਵਾੜਾ ਐਕਸਪ੍ਰੈਸ ਦੇ ਕਿਲੋਮੀਟਰ ਨੰਬਰ 326 27 ਤੇ। ਇੱਥੇ ਮੌਕਾ ਤੇ ਜਾ ਕੇ ਅਸੀਂ ਵੇਖਿਆ ਸੀ, ਇੱਕ ਲੜਕਾ ਜਿਹਦੀ ਉਮਰ 18-20 ਸਾਲ ਹੈ ਕਰੀਬ, ਤੇ ਉਹਦੀ ਮੌਤ ਹੋ ਚੁੱਕੀ ਸੀ, ਜਿਸ ਤੇ ਪਤਾ ਲੱਗਾ ਵਾ ਵੀ ਉਹ ਜਿੱਤ ਗਿੱਲ ਦਾ ਮੁੰਡਾ, ਉਹਦੀ ਸ਼ਨਾਖਤ ਹੋ ਗਈ ਹੈ। ਉਹਨਾਂ ਦੇ ਪਰਿਵਾਰਕ ਮੈਂਬਰਾਂ ਮੁਤਾਬਕ ਥੋੜ੍ਹਾ ਜਿਹਾ ਪਰੇਸ਼ਾਨ ਰਹਿੰਦਾ ਸੀ ਪੜ੍ਹਾਈ ਦੇ ਕਰਕੇ, ਜਿਸ ਸੰਬੰਧੀ ਅਸੀਂ ਉਹਦੀ 194 BNSL ਦੀ ਕਾਰਵਾਈ ਕਰ ਰਹੇ ਹਾਂ। ਮੁੱਢਲੀ ਕਾਰਵਾਈ ਕਰਕੇ ਤੇ ਡੈੱਡ ਬੋਡੀ ਬਾਹਰ।